ਖਾਲਿਸਤਾਨ ਦੇ ਅਸੀਂ ਪਹਿਲਾਂ ਹੀ ਬਹੁਤ ਖਿਲਾਫ ਆ। ਕੱਲ ਨੂੰ ਮਤਲਬ ਕਿਸੇ ਪ੍ਰੈਸ਼ਰਾਈਜ਼ ਦੇ ਮਤਲਬ ਚੱਲਦੇ ਆ, ਸਾਨੂੰ ਆਪਣੇ ਬਿਆਨ ਬਦਲਨੇ ਪੈਣ। ਅਸੀਂ ਪਹਿਲਾਂ ਵੀ ਖਾਲਿਸਤਾਨ ਦੇ ਖਿਲਾਫ ਪ੍ਰਚਾਰ ਕਰਦੇ ਸੀ, ਹੁਣ ਚਲੋ ਖਿਲਾਫ ਨਹੀਂ ਬੋਲਦੇ ਪਰ ਹੱਕ 'ਚ ਕਦੇ ਵੀ ਨਹੀਂ ਭੁਗਤਾਂਗੇ। ਪਰ ਸਾਡੇ ਨੌਜਵਾਨਾਂ ਨੂੰ ਕਿਹਨੇ ਇਹ ਮਿਸਗਾਈਡ ਕਰ ਦਿੱਤਾ ਕਿ ਤੁਸੀਂ ਸਿਰਫ ਖਾਲਿਸਤਾਨ ਦਾ ਨਾਅਰਾ ਲਾ ਕੇ, ਖਾਲਿਸਤਾਨ ਜਿੰਦਾਬਾਦ ਕਹਿ ਕੇ ਹੀ ਤੁਸੀਂ ਖਾਲਿਸਤਾਨ ਪ੍ਰਾਪਤ ਕਰ ਲਿਆ? ਮੋਟਰਸਾਈਕਲਾਂ ਦੇ ਉੱਤੇ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਲਾ ਕੇ ਜਾਂ ਝੰਡੇ ਲਾ ਕੇ ਤੁਸੀਂ ਕੀ ਪ੍ਰਾਪਤ ਕਰ ਲਓਗੇ? ਤੁਹਾਡੀ ਰਣਨੀਤੀ ਕੀ ਹੈ ਇਹ? ਹਰ ਸਾਲ ਜਾਂਦੇ ਹੋ, ਹਰ ਸਾਲ ਜਾ ਕੇ ਉੱਥੇ ਹਿਮਾਚਲ ਵਾਲਿਆਂ ਨਾਲ ਬਹਿਸਦੇ ਹੋ, ਤੁਸੀਂ ਲੈਣ ਕੀ ਜਾਂਦੇ ਹੋ ਉੱਥੇ? ਤੁਹਾਨੂੰ ਇਹ ਪਤਾ ਹੈ ਤੁਹਾਡੇ ਗੁਰਦੁਆਰੇ ਹੀ ਨਹੀਂ ਹੈਗੇ, ਤੁਹਾਨੂੰ ਇਹ ਪਤਾ ਹੈ ਤੁਹਾਡੇ ਆਗੂ ਨਹੀਂ ਹੈਗੇ, ਤੁਸੀਂ ਤੁਰੇ ਕੀ ਫਿਰਦੇ ਹੋ? ਐਵੇਂ ਭੈਣ ਚੋ ਉਦਾਂ ਹੀ ਡਾਂਗਾਂ ਖਾਣ ਨੂੰ ਤੁਰੇ ਫਿਰਦੇ ਆ ਬੇਅਨਾਥਾਂ ਬੇਸਹਾਰਿਆਂ ਵਾਂਗੂ। ਇਹ ਕੋਈ ਬਣਦੀ ਹੈ ਇਹ ਕੋਈ ਆਈਡੀਓਲੋਜੀ? ਖਾਲਿਸਤਾਨ ਦਾ ਨਾਅਰਾ ਮਾਰਨ ਸਿਰਫ ਖਾਲਸ? ਜੇ ਤੁਸੀਂ ਝੰਡਾ ਲਾਉਣ ਦੀ ਜ਼ਰੂਰਤ ਰੱਖਦੇ ਹੋ ਨਾ, ਤਾਂ ਉਹਨਾਂ ਨਾਲ ਲੜੋ ਉੱਥੇ, ਸਿਰ ਦਓ ਫੇ ਝੰਡਿਆਂ ਦੇ ਲਈ। ਭੈਣ ਚੋ ਝੰਡੇ ਲਾਉਨੇ ਹੋ, ਇੱਥੇ ਕਰਦੇ ਜਾਂਦੇ ਹੋ ਸੰਤ ਜਰਨੈਲ ਸਿੰਘ ਜਿੰਦਾਬਾਦ, ਉੱਥੇ ਜੁੱਤੀਆਂ ਖਾਨੇ ਜਾ ਕੇ ਤੁਸੀਂ। ਅਕਲ ਕਰੋ, ਅਕਲ ਕਰੋ ਮਾੜੀ ਜੀ ਕੁਛ।